ਰੌਲਾ ਆਇਆ ਨਾ ਜੀ, ਇਹਨਾਂ ਤੇ ਵੀ ਕੋਈ ਸਖਤਾਈ ਨਹੀਂ ਗੀ, ਆਮ ਜਿਹੜੀ ਮਰਜ਼ੀ ਦੁਕਾਨ ਤੇ ਜਾ ਕੇ ਲੈ ਲਓ ਗੁਟਕਾ ਸਾਹਿਬ।
ਹਾਂਜੀ, ਬਹੁਤ ਗਲਤ ਹਾਲ ਹੈ ਜੀ।
SGPC ਚ ਧਿਆਨ ਹੀ ਨਹੀਂ ਦਿੰਦੀ ਪਈ ਗੀ ਜਿੱਥੇ ਦੇਣਾ ਚਾਹੀਦਾ।
ਹਾਂਜੀ।
ਤੁਸੀਂ ਬਾਬਾ ਫਰੀਦ ਕੋਲ ਜਾਓ, ਉੱਥੇ ਦੁਕਾਨ ਵਾਲੇ ਦੀ ਊਂ ਹੀ ਰੱਖੀ ਬੈਠੇ ਬਾਹਰ।
ਹਾਂਜੀ।
ਉਹ ਬੱਚਿਆਂ ਨੇ ਪਹਿਲਾਂ
6:30, ਜਾਣੀ ਕਿ 8 ਨਹੀਂ, 6:30 ਦੀ ਕਹਾਣੀ ਹੈ।
ਹਾਂ, 6:30 ਵਜੇ ਤਾਂ ਇਹਨਾਂ ਵੇਖਿਆ ਜੀ ਪਹਿਲਾਂ ਜੀ ਬੱਚਿਆਂ ਨੇ।
ਉਹ ਇੱਧਰ ਨੂੰ ਗਏ ਜੀ ਕੱਢ ਕੇ ਇੱਥੇ ਨਾਲ।
ਇਹ ਉਹਨਾਂ ਦਾ ਘਰ ਸਾਹਮਣੇ ਹੈ ਜੀ।
ਉਹਨਾਂ ਨੇ ਐਂ ਕਰਕੇ ਸੁੱਕਣਾ ਜਿਹਾ ਕਰਕੇ ਪਾ
ਕੀ ਨਾਂ ਤੁਹਾਡਾ ਜੀ? Son of? 6:30 the. Mobile number ਕਿੰਨਾ ਹੈਗਾ ਤੁਹਾਡਾ?
ਮੋਬਾਈਲ ਨੰਬਰ ਤਾਂ ਨਹੀਂ।
ਅੱਛਾ, ਚਲੋ, ਕੋਈ ਨਹੀਂ।
ਬੰਦਾ ਕਿਸੇ ਨੂੰ ਉਕਸਾਉਣ ਵਾਲਾ ਨਹੀਂ ਗਾ। ਨਹੀਂ, ਚਲੋ, ਕਈ ਵਾਰ ਸਾਰਾ ਦੀ ਮਨਸ਼ਾ ਵੀ ਜਿਹੜੇ ਦੋਸ਼ੀ ਉਹ ਫੜੇ ਜਾਣ।
ਪਤਾ ਲੱਗ ਫੜਾਂਗੇ, ਫੜਾਂਗੇ, ਉਹ ਤਾਂ ਦੇਖੋ ਜੀ, ਉਹਦੇ 'ਚ ਤਾਂ
ਮਾੜਾ ਕੰਮ ਆ ਵੱਡਿਓ।
ਨਹੀਂ, ਤੁਹਾਡੇ ਨਹੀਂ ਹੁੰਦੀ, ਕਈ ਵਾਰ ਬਾਹਰੋਂ ਹੁੰਦੀ ਹੈ ਜੀ, ਹਨਾ? ਜਿੱਥੇ ਬੇਅਦਬੀ ਦੀ ਗੱਲ ਆਉਂਦੀ ਹੈ, ਬੇਅਦਬੀ ਸ਼ਬਦ ਬਹੁਤ ਵੱਡਾ ਹੋ ਜਾਂਦਾ ਹੈ।
ਉਹ ਤਾਂ ਦੇਖੋ ਕੋਈ ਵੀ ਕਾਰਨ ਹੈ, ਰੋਟੀਆਂ ਸੇਕਣ ਵਾਲੇ ਸਾਡੇ ਬੰਦੇ ਸਾਰੇ ਲੋਕ ਜਿਹੜੇ ਨਾ, ਬਹੁਤ ਸਮਝਦਾਰ ਆ।
ਹਾਂ, ਕੋਈ ਵੀ। ਹਾਂ, ਹਾਂ, ਬਸ ਉਹ ਹੀ ਆ। ਨਹੀਂ, ਚਲੋ ਬਹੁਤ ਵਧੀਆ ਜੀ, ਚਲੋ ਇਸ ਲਈ ਸਾਨੂੰ ਵੀ ਸਹਿਯੋਗ ਚਾਹੀਦਾ।
ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ।
ਗੁਰਮੇਲ ਜੀ, ਅੱਜ ਸਵੇਰੇ ਪਤਾ ਲੱਗਿਆ ਕਿ ਤੁਹਾਡੇ ਪਿੰਡ ਦੇ ਵਿੱਚ ਬੇਅਦਬੀ ਹੋਈ ਸੀ ਗੁਟਕਾ ਸਾਹਿਬ ਦੀ, ਔਰ ਤੁਹਾਡੇ ਵੱਲੋਂ ਹੀ ਅੰਗ ਚੱਕੇ ਗਏ ਸੀਗੇ। ਕਿਵੇਂ ਪਤਾ ਲੱਗਿਆ ਔਰ ਕਿਸ ਟਾਈਮ ਹੋਈ ਹੈ?
ਉਹ ਨਾ ਜੀ, ਮੈਂ ਦੁੱਧ ਲੈਣ ਜਾ ਰਿਹਾ ਸੀ, ਸਵੇਰ ਦਾ ਟਾਈਮ ਸੀਗਾ, 8:15 ਦਾ ਟਾਈਮ ਸੀਗਾ ਜੀ। ਮੈਂ ਜਦੋਂ ਵਾਪਸ ਆਇਆ ਨਾ ਤਾਂ ਮੈਂ ਵੇਖਿਆ ਗੁਟਕਾ ਸਾਹਿਬ ਉੱਥੇ ਨਾਲੀ ਦੇ ਵਿੱਚ ਪਿਆ ਸੀਗਾ। ਤੇ ਨਾਲੀ 'ਚ ਵੇਖ ਕੇ ਤੇ ਮੈਂ ਕਿਹਾ ਵੀ ਇਹ ਤਾਂ ਗੁਟਕਾ ਸਾਹਿਬ ਆ। ਇੱਕ ਬੰਦਾ ਉੱਧਰੋਂ ਹੋਰ ਆ ਗਿਆ, ਅਸੀਂ ਫਿਰ ਸਵਾਰ ਕੇ ਦੇਖਿਆ, ਅਸੀਂ ਵੀ ਹੈ ਤਾਂ ਗੁਟਕਾ ਸਾਹਿਬ ਹੀ। ਫਿਰ ਅਸੀਂ ਚੱਕਿਆ, ਉਦੋਂ ਬਾਅਦ 'ਚ ਵੇਖਿਆ ਉਹ ਅੰਗ ਪਾੜ ਪਾੜ ਕੇ ਨਾਲੀ ਦੇ ਵਿੱਚ ਵੀ ਸਿੱਟੇ ਪਏ ਸੀ ਜੀ ਕਾਫੀ। ਫਿਰ ਅਸੀਂ ਨਾਲੀ ਦੇ ਵਿੱਚੋਂ ਸਾਰੇ ਚੱਕੇ, ਉਹ ਚੱਕ ਕੇ ਫਿਰ ਅਸੀਂ ਘਰੇ ਲਿਆਏ। ਫਿਰ ਅਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ। ਹੁਣ ਆਪੇ ਪੁਲਿਸ ਜੋ ਫੈਸਲਾ ਕਰੇਗੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ
ਇਸ ਤੋਂ ਪਹਿਲਾਂ ਵੀ ਪਿੰਡ ਦੇ ਵਿੱਚ ਬੇਅਦਬੀ ਹੋਈ ਸੀ?
ਹਾਂ, ਪਹਿਲਾਂ ਵੀ ਹੋਈ ਸੀ ਜੀ, ਪਹਿਲਾਂ ਵੀ ਕੈਮਰੇ ਦੇ ਵਿੱਚ ਆ ਗਿਆ ਸੀ, ਸਾਲ ਤੋਂ ਜ਼ਿਆਦਾ ਹੀ ਹੋ ਗਿਆ। ਤਾਂ ਉਹ ਤਾਂ ਫਿਰ ਕੈਮਰੇ 'ਚ ਹੀ ਆ ਗਿਆ ਸੀਗਾ, ਫਿਰ ਬੰਦਾ ਫੜ ਲਿਆ ਸੀ, ਉਹ ਤੇ ਕੇਸ ਚੱਲੀ ਜਾਂਦਾ।
ਤੇ ਇਹਦੇ ਨੇੜੇ ਕੋਈ ਹੈ ਨਹੀਂ ਹਲੇ ਕੈਮਰਾ ਵਗੈਰਾ?
ਇਹਦੇ ਨੇੜੇ ਹੀ ਸਾਨੂੰ ਕੋਈ ਕੈਮਰਾ ਕੋਈ ਦਿਸਿਆ ਨਹੀਂ, ਨੇੜੇ ਤੇੜੇ ਕੋਈ ਕੈਮਰਾ ਵੀ ਹੈ।
ਕੀ ਲੱਗਦਾ ਨਹੀਂ ਆਪਸੀ ਭਾਈਚਾਰਕ ਸਾਂਝ ਨੂੰ ਵਿਗਾੜਨ ਵਾਸਤੇ ਇਹ ਜਿਹੀਆਂ ਘਟਨਾ ਕੀਤੀ ਜਾਂਦੀ?
ਕੋਈ ਹੈ ਤਾਂ ਜੀ ਇਹੋ ਜਿਹੀ ਸਿਆਸਤੀ ਆ, ਕੋਈ ਹੋਰ ਕੀ ਹੈ ਜੀ, ਕੋਈ ਚੰਗਾ ਕੰਮ ਤਾਂ ਹੈ ਨਹੀਂਗਾ ਇਹ।
ਤੇ ਅੰਗ ਅੰਗ ਕਿਹਨਾਂ ਨੂੰ, ਪੁਲਿਸ ਨੂੰ ਸੌਂਪ ਦਿੱਤੇ?
ਤਾਂ ਕੀਤਾ ਹੀ ਕਿਸੇ ਨੇ ਜੀ। ਨਹੀਂ ਜੀ, ਉਹ ਸਾਡੇ ਕੋਲੇ ਹਜੇ ਘਰੇ ਪਏ ਆ, ਉਹ ਗਿੱਲੇ ਹਜੇ ਅਸੀਂ ਸੁਕਾ ਰਹੇ ਹਾਂ। ਘਰੇ ਪਏ ਆ, ਕੋਈ ਗੱਲ ਨਹੀਂ, ਉਹ ਜਦੋਂ ਆਖਣਗੇ ਉਹ ਲੈ ਜਾਣਗੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਇਧਰੋਂ ਪਹਿਲਾਂ।
ਹਾਂ, ਤੁਸੀਂ ਬੋਲੋ।
ਮੈਂ ਗੁਰਮੀਤ ਸਿੰਘ ਗੋਲੇਵਾਲਾ, ਸੀਨੀਅਰ ਮੀਤ ਪ੍ਰਧਾਨ ਪੰਜਾਬ ਬੀਕੇਯੂ ਕਾਦੀਆਂ। ਅਸੀਂ ਅੱਜ ਜੋ ਸਵੇਰ ਪਤਾ ਲੱਗਾ ਵੀ ਪਿੰਡ ਗੋਲੇ ਵਾਲੇ ਦੇ ਘਣੀਆਂ ਪੱਤੀ ਦੇ ਵਿੱਚ ਉਸੇ ਗਲੀ ਤੇ ਹੀ ਦੁਬਾਰਾ ਫੇਰ ਗੁਟਕਾ ਸਾਹਿਬ ਦੀ ਕੋਈ ਸ਼ਰਾਰਤੀ ਅਨਸਰ ਨੇ ਬੇਅਦਬੀ ਕੀਤੀ ਹੈ। ਤਾਂ ਜਦੋਂ ਮਤਲਬ ਵੀ ਕੋਈ ਬੰਦੇ ਇੱਥੋਂ ਮੁੰਡੇ ਲੰਘੇ ਆ, ਉਹਨਾਂ ਨੇ ਜੋ ਦੇਖਿਆ ਵੀ ਇਹ ਸ੍ਰੀ ਗੁਟਕਾ ਸਾਹਿਬ ਆ ਦੇ ਅੰਕ ਗਲ ਨਾਲੇ ਨਾਲੀ ਦੇ ਸਿੱਟੇ ਪਏ, ਉਹਨਾਂ ਨੇ ਚੱਕ ਕੇ ਤੇ ਇੱਥੇ ਬਾਹਰ ਰੱਖਤੇ ਆ। ਤੇ ਜਦੋਂ ਕਿਸੇ ਹੋਰ ਬੰਦੇ ਨੂੰ ਪਤਾ ਲੱਗਾ ਤੇ ਇੱਥੇ ਇਕੱਠ ਮਾਰ ਕੇ ਪ੍ਰਸ਼ਾਸਨ ਤਾਈਂ ਵੀ ਗੱਲ ਪਹੁੰਚਾਈ ਆ ਕਿ ਜਿਹੜੀ ਘਟਨਾ ਇਹ ਬਹੁਤ ਹੀ ਮੰਦਭਾਗੀ ਆ, ਜਾਂ ਕਹਿ ਲਓ ਵੀ ਇਹ ਦੋਵਾਂ ਫਿਰਕਿਆਂ 'ਚ ਪਾੜ ਪਾਉਣ ਵਾਲੀ ਗੱਲ ਆ, ਇਹ ਨਹੀਂ ਹੋਣਾ ਚਾਹੀਦਾ ਗਾ। ਸਾਡੀ ਤਾਂ ਇਹੋ ਮੰਗ ਆ ਨਗਰ ਨਿਵਾਸੀਆਂ ਦੀ ਵੀ ਦੁਬਾਰਾ ਇਹ ਕਿਹੜੇ ਬੰਦੇ ਨੇ ਇੰਨੀ ਜੁਰਤ ਕੀਤੀ ਆ ਵੀ ਇੱਥੇ ਸ਼ਰਾਰਤ ਕਰਨ ਦੀ, ਉਹ ਦੋਸ਼ੀ ਲੱਭ ਕੇ ਪ੍ਰਸ਼ਾਸਨ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਵੇ। ਤੇ ਸਾਡੇ ਜਿਹੜੇ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਆ, ਸਾਨੂੰ ਇਹਦਾ ਭਾਰੀ ਰੋਸ ਆ, ਦੁੱਖ ਵੀ ਹੈ ਇਸ ਗੱਲ ਦਾ। ਨਹੀਂ ਹੋਣਾ ਚਾਹੀਦਾ।
ਪਿੰਡ ਦੇ ਲੋਕ ਪਿੰਡ ਦੇ ਲੋਕਾਂ ਨੂੰ ਕੀ ਅਪੀਲ ਕਰਦੇ?
ਪਿੰਡ ਦੇ ਲੋਕਾਂ ਨੂੰ ਇਹੋ ਅਪੀਲ ਆ ਵੀ ਭਾਈਚਾਰਕ ਸਾਂਝ ਬਣਾ ਕੇ ਰੱਖੇ, ਸ਼ਾਂਤ ਰਹਿ ਕੇ ਤੇ ਪ੍ਰਸ਼ਾਸਨ ਦਾ ਸਾਥ ਦੇ ਕੇ ਆਪਾਂ ਜਿਹੜੇ ਦੋਸ਼ੀ ਉਹਨਾਂ ਨੂੰ ਲੱਭੀਏ ਤਾਂ ਕਿ ਉਹਨਾਂ ਨੂੰ ਸਜ਼ਾ ਮਿਲ ਸਕੇ ਤੇ ਅੱਗੇ ਤੋਂ ਕੋਈ ਜੁਰਤ ਨਾ ਕਰੇ। ਤੇ ਪਿੰਡ ਵਾਲਿਆਂ ਨੂੰ ਇਹੋ ਅਪੀਲ ਆ ਵੀ ਆਪਾਂ ਸ਼ਾਂਤਮਈ ਰਹਿ ਕੇ ਨਾਲ ਸਾਥ ਦੇਈਏ ਤੇ ਦੋਸ਼ੀਆਂ ਨੂੰ ਲੱਭੀਏ। ਉਸ ਤੋਂ ਅੱਗੇ ਫਿਰ ਦੇਖਦੇ ਹਾਂ ਕੀ ਬਣਦਾ ਜਦੋਂ ਕੋਈ ਦੋਸ਼ੀ ਫੜੇ ਜਾਂਦੇ ਆ, ਵੀ ਕਿਹੜੇ ਫਿਰਕੇ ਦੇ ਆ, ਕੌਣ ਕਰਵਾ ਰਿਹਾ।
ਸਵੇਰੇ ਜਦੋਂ ਪਤਾ ਲੱਗਾ ਕਿ ਇੱਦਾਂ ਇੱਦਾਂ ਦੀ ਇੱਕ ਮੰਦਭਾਗੀ ਘਟਨਾ ਹੋਈ ਹੈ ਤੇ ਸਾਡੇ ਤੁਰੰਤ ਚੌਂਕੀ ਇੰਚਾਰਜ, SHO, DSP ਸਾਹਿਬ ਵੀ ਆਏ ਨੇ। ਮੈਮ ਨੇ ਫਿਰ ਮੇਰੀ ਵੀ ਡਿਊਟੀ ਲਾਈ ਹੈ, DSP headquarter ਵੀ ਆਏ ਨੇ ਇੱਥੇ, CI incharge ਵੀ ਆਏ ਨੇ। ਤੋ ਅਸੀਂ ਇੱਕ ਤਾਂ ਤੁਰੰਤ ਦੀ FIR ਪਰਚਾ ਦਰਜ ਕਰ ਦਿੱਤਾ ਹੈਗਾ 13 ਜਿੰਨਾ ਬੰਦਿਆਂ ਨੇ ਦੇਖਿਆ ਗੁਰਮੇਲ ਸਿੰਘ ਹੋਰਾਂ ਦੇ ਬਿਆਨ ਤੇ ਨਾਮਲੂਮ ਵਿਅਕਤੀਆਂ ਦੇ ਅਗੇਂਸਟ, ਤੇ ਉਹਦੀ ਹੁਣ ਤਫਤੀਸ਼ 'ਚ ਅਸੀਂ ਮਸਰੂਫ ਹਾਂ ਤੇ ਅਲੱਗ-ਅਲੱਗ ਟੀਮਾਂ ਲਾਈਆਂ ਹੋਈਆਂ ਨੇ ਤਾਂ ਜੋ ਇਹ ਜਿਹੜਾ ਕੇਸ ਹੈ ਛੇਤੀ ਤੋਂ ਛੇਤੀ ਆਪਾਂ ਕਰੈਕ ਕਰਕੇ ਤੇ ਜਿਹੜੇ ਇਸ ਕੇਸ ਦੇ ਦੋਸ਼ੀ ਹੈ ਇਹਨਾਂ ਨੂੰ ਆਪਾਂ ਸਜ਼ਾ ਦਵਾ ਸਕੀਏ। ਤੇ ਇਹਦੇ ਨਾਲ ਅਸੀਂ ਪਿੰਡ ਵਾਲਿਆਂ ਨਾਲ ਵੀ ਤਾਲਮੇਲ ਬਿਠਾ ਕੇ ਰੱਖਿਆ ਹੋਇਆ ਤੇ ਇਹਨਾਂ ਦੇ ਸਹਿਯੋਗ ਦੀ ਜਿਹਨੂੰ ਕੀ ਕਹਿੰਦੇ ਮੰਗ ਵੀ ਕੀਤੀ ਹੈ, ਇਹਨਾਂ ਨੇ ਪੂਰਾ ਦਿੱਤਾ ਵੀ ਹੈਗਾ। ਸਾਡੇ ਨਾਲ ਆਪਦੇ ਬੰਦੇ ਲਗਾਤੇ ਆ ਤਾਂ ਜੋ ਪਿੰਡ 'ਚ ਕਈ ਵਾਰੀ ਕੈਮਰੇ ਚੈੱਕ ਕਰਨੇ ਹੁੰਦੇ ਆ ਤਾਂ ਇਹਨਾਂ ਨੇ ਆਪਣੇ ਬੰਦੇ ਸਾਨੂੰ ਦੇ ਦਿੱਤੇ ਹੈਗੇ, ਸਾਡੀਆਂ ਟੀਮਾਂ ਦੇ ਨਾਲ ਉਹ ਲਾਤੇ ਆ, ਥਾਂ ਥਾਂ ਜਾ ਕੇ ਸਾਡੀ ਅੱਗੇ ਅੱਗੇ ਲੱਗ ਕੇ ਮਦਦ ਕਰ ਰਹੇ ਆ। ਜਿੱਦਾਂ ਪ੍ਰਧਾਨ ਜੀ ਹੋਰਾਂ ਨੇ ਬੇਨਤੀ ਕੀਤੀ ਹੈ ਪਿੰਡ ਨਗਰ ਨਿਵਾਸੀਆਂ ਨੂੰ, ਅਸੀਂ ਵੀ ਬੇਨਤੀ ਕਰਦੇ ਹੈਗੇ ਹਾਂ ਕਿ ਇਹ ਜਿਹੜਾ ਬੰਦੇ ਦੋਸ਼ੀ ਹੈ, ਅਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਫੜ ਲਾਂਗੇ ਤੇ ਆਪਾਂ ਜਿਹੜੇ ਹੈਗੇ ਆ ਕਿ ਸ਼ਾਂਤੀ ਬਣਾ ਕੇ ਰੱਖੀਏ। ਕਿਸੇ ਸ਼ਰਾਰਤੀ ਬੰਦੇ ਦਾ ਕੰਮ ਹੈਗਾ ਤੇ ਉਹ ਚਾਹੁੰਦਾ ਹੈ ਕਿ ਆਪਣਾ ਮਾਹੌਲ ਖਰਾਬ ਹੋਵੇ, ਜੋ ਸ਼ਾਂਤੀ ਭੰਗ ਹੋਵੇ, ਭਾਈਚਾਰਿਆਂ 'ਚ ਆਪਸ 'ਚ ਫੋਟ ਪਵੇ, ਆਪਾਂ ਉਹ ਚੀਜ਼ ਨਹੀਂ ਹੋਣ ਦੇਣੀ। ਇਹੀ ਆਪਾਂ ਨੂੰ ਹੁਣੇ ਪ੍ਰਧਾਨ ਜੀ ਨੇ ਵੀ ਆਖਿਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹੀ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਇਸ ਕੇਸ 'ਤੇ ਕੰਮ ਕਰ ਰਹੇ ਹਾਂ ਤੇ ਛੇਤੀ ਬੰਦੇ ਫੜ ਵੀ ਲਾਂਗੇ।
ਥੋੜੇ ਸਮੇਂ ਬਾਅਦ ਹੀ ਇਹ ਦੁਬਾਰਾ ਬੇਅਦਬੀ ਉਸੇ ਗਲੀ 'ਚ ਹੋਈ ਹੈ ਜਿੱਥੇ ਪਹਿਲਾਂ ਹੋਈ ਸੀ।
ਇਹ ਦੇਖੋ ਜੀ, ਇਹ ਜਿਹਨੂੰ ਕੀ ਕਹਿੰਦੇ ਆ ਕਿ ਥੋੜ੍ਹੇ ਪਿਛਲੀ ਜਿਹੜੀ ਹੋਈ ਸੀ ਉਹ ਮੇਰੇ ਖਿਆਲ 2023 'ਚ ਹੋਈ ਸੀ, 2023 ਦੇ ਸ਼ੁਰੂਆਤ 'ਚ ਹੋਈ ਸੀ।
ਇਹ ਤਾਂ ਹੁਣ ਬੰਦਾ ਫੜਨ ਦੇ ਪਤਾ ਲੱਗੂਗਾ ਨਾ ਜੀ ਕਿ ਕਈ ਵਾਰੀ ਅਕਸਮਾਤ ਵੀ ਉਹ ਚੀਜ਼ਾਂ ਹੁੰਦੀਆਂ ਕਿ ਉੱਥੇ ਹੀ ਆ ਜਾਏ, ਉਹੀ ਚੀਜ਼ ਆ ਜਾਏ ਇਹ। ਪਰ ਅਸੀਂ ਫਿਰ ਜਿੱਦਾਂ ਪਹਿਲਾਂ ਵੀ ਤੁਹਾਨੂੰ ਤੁਸੀਂ ਇੱਥੇ ਹੀ ਸੀ ਕਿ ਅਸੀਂ ਬੜੀ ਛੇਤੀ ਉਹ ਕੇਸ ਕਰੈਕ ਕਰ ਲਿਆ ਸੀ। ਸੋ ਹੁਣ ਵੀ ਅਸੀਂ ਇਹ ਬਹੁਤ ਹੀ ਜਾਣੀ ਕਿ ਟੀਮਾਂ ਲਗਾਤੀਆਂ ਹੈਗੀਆਂ ਤੇ ਆਸ ਹੈਗੀ ਛੇਤੀ ਛੇਤੀ ਇਸ ਕੇਸ ਨੂੰ ਵੀ ਅਸੀਂ ਕਰੈਕ ਕਰ ਲਾਂਗੇ।
ਠੀਕ।